ਜੈਪੁਰ ਤੋਂ ਬਈ ਅਸੀਂ ਇੱਕ ਆ ਲਿਆਂਦਾ ਡੰਡਾ ਜਾਂ ਬਲੌਗ ਬਣਾਉਣ ਵਾਸਤੇ, ਤੇ ਇਹ ਸਾਨੂੰ ਡੇਢ ਸੌ ਰੁਪਏ ਦਾ ਦਿੱਤਾ ਗਾ। ਤੇ ਆ ਇਹਦੇ ਨਾਲ ਨਾ ਬਟਨ ਨਾਲ ਇਹ ਬਲੂਟੁੱਥ ਕਨੈਕਟ ਹੋ ਜਾਂਦਾ ਜਦੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹੈਗੇ ਜੀ ਜੈਪੁਰ, ਤੁਹਾਨੂੰ ਪਤਾ ਹੀ ਆ ਜੀ rajasthan 'ਚ। ਅੱਜ ਸਵੇਰ ਦੇ ਨੇ ਅਸੀਂ ਇੱਥੋਂ ਦੇ ਤਿੰਨ ਕਿਲੇ ਜਿਹੜੇ ਮੇਨ ਤਿੰਨ ਕਿਲੇ ਆ, ਉਹ ਤਿੰਨੇ ਕਿਲੇ ਘੁੰਮੇ ਆਂਗੇ ਜੀ, ਤੇ ਉਹਨਾਂ ਦੀ ਵੀਡੀਓ ਅਲੱਗ ਪਾਵਾਂਗੇ, ਆ ਬਲੌਗ ਅਲੱਗ ਪਾਵਾਂਗੇ। ਤੇ ਹੁਣ ਤਿੰਨ ਵਜੇ ਦਾ ਟਾਈਮ ਆ, ਭੁੱਖ ਸਾਨੂੰ ਲੱਗੀ ਪਈ ਹੈਗੀ, ਤੇ ਫਿਰ ਖਾ ਪੀ ਕੇ ਜਾਣਾ ਪਿੰਡ ਵਾਲੇ ਨੂੰ ਨਿਕਲਣਾ। ਦੇਖਦੇ ਆ ਕਦੋਂ ਪਹੁੰਚਦੇ ਆ ਪਿੰਡ, ਅੱਜ ਤਾਂ ਪਹੁੰਚਿਆ ਵੀ ਨਹੀਂ ਜਾਣਾ ਹੈਗਾ ਗਾ। ਚੱਲ ਹਰਪਾਲ, ਪੀ rajasthan ਦੇ ਨਲਕੇ ਦਾ ਪਾਣੀ।
तुझे पानी की कीमत पता है? ਪਾਣੀ ਕੀ ਕੀਮਤ ਪਤਾ? ਨਲਕਾ ਕਿਹੜਾ ਦਿਹਾੜੀ ਤੇ ਲੈ ਕੇ ਆਇਆ ਤੂੰ ਮੈਨੂੰ? ਬੱਸ ਕਰ, ਪਸ਼ੂਆਂ ਵਾਂਗੂ ਪੀਣ ਲੱਗ ਗਿਆ ਹੁਣੇ। ਬੱਠਲ ਧਰਦਾ ਤੇਰੇ ਮੂਹਰੇ।
ਠੰਡਾ ਠੰਡਾ ਪਾਣੀ ਆ,
ਠੰਡਾ ਠੰਡਾ ਪਾਣੀ ਆ।
ਠੰਡਾ ਠੰਡਾ ਕੂਲ ਕੂਲ। ਅਸੀਂ ਬਈ ਪੰਜਾਬ ਤੋਂ ਨਾ ਸਾਰਾ rajasthan ਲੰਘ ਕੇ ਜੈਪੁਰ ਆ ਗਏ, ਤੇ ਪਰ ਸਾਡੇ ਕੋਲ ਐਨਕ ਹੈ ਨਹੀਂ ਸੀਗੀ, ਠੀਕ ਆ। ਤੇ ਹੁਣ ਜਾਂਦੇ ਹੋਏ ਅੱਖਾਂ ਮਿੱਟੀ ਬੜੀ ਪੈਂਦੀ ਹੈ। ਇੱਕ ਬੰਦਾ ਤਾਂ ਬਚ ਜਾਂਦਾ ਹੈਲਮਟ ਨਾਲ, ਕਿਉਂਕਿ ਹੈਲਮਟ ਦੇ ਸ਼ੀਸ਼ਾ ਲੱਗਿਆ ਹੁੰਦਾ, ਫਿਰ ਵੀ ਐਨਕ ਜ਼ਰੂਰੀ ਹੈ ਜੇ ਇੰਨੀ ਦੂਰ ਜਾਣਾ। ਹੁਣ ਚਾਰ ਪੰਜ ਸੌ ਕਿਲੋਮੀਟਰ ਜਾਣਾਗਾ, ਹੁਣ ਐਨਕ ਜ਼ਰੂਰੀ ਹੈ। ਤੇ ਖਾ ਕੇ ਅਸੀਂ ਛੋਲੇ ਭਟੂਰੇ, ਤੇ ਹੁਣ ਐਨਕ ਮੈਂ ਤਾਂ ਸਿਲੈਕਟ ਕਰ ਲਈ, ਸੌ ਰੁਪਏ ਦੀ ਹੈਗੀ। ਤੇ ਹਰਪਾਲ ਦੇਖੋ ਕਿਹੜੀ ਲੈਂਦਾ ਗਾ। ਠੀਕ ਆ, ਓਕੇ ਆ ਇਹ। ਹੈਂ, ਮੈਂ ਆ ਲੈ ਲਈ ਸੌ ਸੌ ਰੁਪਏ ਦੀਆਂ। ਅਸੀਂ ਆਏ ਸੀਗੇ ਬਾਈ ਸਾਲਾਸਰ ਵਿੱਚ ਦੀ, ਪਰ ਹੁਣ ਜਾਵਾਂਗੇ ALWAR ਵਿੱਚ ਦੀ। ਸਾਲਾਸਰ ਇੱਥੋਂ ਦੋ ਸੌ ਕਿਲੋਮੀਟਰ ਹੈਗਾ ਤੇ ALWAR ਜਿਹੜਾ ਹੈਗਾ ਗਾ ਇੱਕ ਸੌ ਦਸ ਕਿਲੋਮੀਟਰ। ਤੇ ਹੁਣ ਅਸੀਂ ALWAR ਵਿੱਚ ਦੀ ਜਾਵਾਂਗੇ ਵਾਪਸ। ਜੇ ਕੋਈ ਉੱਧਰ ਵੀ ਦੇਖਣ ਵਾਲੀ ਚੀਜ਼ ਹੋਈ ਤਾਂ ਉਹ ਵੀ ਦੇਖ ਲਾਂਗੇ। ਟਾਈਮ ਹੋ ਗਿਆ ਜੀ ਪੰਜ ਪੱਚੀ, ਅਸੀਂ ਖੜੇ ਹਾਂ ਥਾਨਾ ਗਾਜੀ, ਤੇ ALWAR ਅੱਗੇ ਰਹਿ ਗਿਆ। ਹਰਪਾਲ ਕਿੰਨਾ ਰਹਿ ਗਿਆ ALWAR? ਚੁਤਾਲੀ ਕਿਲੋਮੀਟਰ ਅੱਗੇ ALWAR ਰਹਿ ਗਿਆ ਜੀ। ਤੇ ਚਾਹ ਪੀਣ ਨੂੰ ਜੀ ਕਰੀ ਕਰੀ ਜਾਂਦਾ ਸੀ ਬਹੁਤ, ਤੇ ਦੋ ਕੱਪ ਚਾਹ ਦੇ ਕਰਾਏ ਹੈਗੇ। ਆਹ ਲਓ ਜੀ, rajasthan ਜ਼ਿਲ੍ਹਾ ਕਿਹੜਾ ਨਾਂ ਦੱਸਿਆ ਜੀ? ਜ਼ਿਲ੍ਹਾ ALWAR ਜੀ। ਪਿੰਡ ਦਾ ਨਾਂ ਕੀ ਦੱਸਿਆ ਸੀ ਸ਼ਹਿਰ ਦਾ?
ਥਾਨਾ ਗਾਜੀ।
ਥਾਨਾ ਗਾਜੀ, ਥਾਨਾ ਗਾਜੀ। ਟਾਈਮ ਹੋ ਗਿਆ ਜੀ ਸਾਢੇ ਸੱਤ ਤੇ ALWAR ਪਹੁੰਚ ਗਏ। ALWAR ਦੇ ਬੱਸ ਸਟੈਂਡ 'ਤੇ ਖੜੇ ਆ। ਇਹ ਹੈਗਾ ਜੀ rajasthan ਦਾ ਜ਼ਿਲ੍ਹਾ ਗਾ ALWAR, ਜਿਹੜਾ rajasthan ਦੀ ਜਨਸੰਖਿਆ 'ਚ ਤੇ ਤੀਜੇ ਨੰਬਰ ਤੇ ਆਉਂਦਾ ਗਾ ALWAR। ਤੇ ਹੁਣ ਅਸੀਂ ਲੱਭਣਾ ਗਾ ਜੀ ਕਮਰਾ, ਦੇਖਦੇ ਆ ਕਿੱਥੇ ਜੇ ਮਿਲੂਗਾ, ਕੀ ਕੁਛ ਹੋਊਗਾ ਕੰਮ। ਹਰਪਾਲ ਉਹ ਬੈਠਾ ਗਾ, ਹਰਪਾਲ ਵੀ ਥੱਕ ਗਿਆ।
ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਉਹ ਬਾਈ ਰੂਮ ਚ ਲੈ ਚੱਲ ਜਾ ਯਾਰ, ਜਾਂ ਕੈਂਪ ਕੁੰਪ ਲਾ ਲਾ ਆਪਦਾ।
ਕੈ- ਕੈਂਪ ਤਾਂ ਮੈਨੂੰ ਲੱਗਦਾ ਹੁਣ ਚੁੱਲ੍ਹੇ 'ਚ ਹੀ ਲੱਗੂਗਾ ਪਿੰਡ ਜਾ ਕੇ।
ਜਾਂ ਤੇ ਜੱਟ ਕੇ ਜਾਊਂ ਮੈਂ ਇਹਨੂੰ ਚੌਦਾਂ ਸੌ।
ਇਹਦੀਆਂ ਵਧੀਆ ਰੋਟੀਆਂ ਬਣਨਗੀਆਂ ਹਰਪਾਲ ਜਾ ਕੇ।
ਸਹੀ ਗੱਲ ਆ, ਚੌਦਾਂ ਸੌ ਲਾਇਆ ਕੋਈ ਰਾਸ ਨਹੀਂ ਆਇਆ, ਨਾ ਕਿਤੇ ਲਾਉਣ ਦਿੰਦੇ ਆ ਇਹ।
ਕੋਈ ਨਾ, ਗਾਂਹ ਕਿਹੜਾ ਟੂਰ ਮੁੱਕ ਗਏ।
ਗਾਂਹ ਕਿਤੇ ਕੀ ਮੈਨੂੰ ਛੱਟ ਕੇ ਜਾਊਂ ਰਾਹ 'ਚ ਜਾਂਦਾ।
ਨਹੀਂ, ਸਿੱਟਣਾ ਨਹੀਂ, ਸਿੱਟਣਾ ਨਹੀਂ ਹੈਗਾ।
ਹੋਰ ਕੀ ਆ, ਉਹੀ ਭਾਰ ਚੱਕਿਆ ਇਹਦਾ।
ਗਾਂਹ ਵਾਲੇ ਟੂਰ 'ਚ ਕੰਮ ਲਵਾਂਗੇ ਬਾਬਾ। ਅੱਧੋ ਆ ਦੁਬਈ ਦਾ ਟੂਰ ਆਪਾਂ ਉੱਥੇ ਕੈਂਪ ਲਾਉਣਾ ਹੈ ਨੇੜੇ। ਆਪਾਂ ਪੰਜਾਬ 'ਚ, ਆਪਾਂ ਇੰਡੀਆ 'ਚ ਕੈਂਪ ਨਹੀਂ ਲਾਉਣਾ।
ਤੇ ਦੁਬਈ 'ਚ ਹੋਟਲ ਹੋਟਲ ਹੈ ਨਹੀਂ ਦੁਬਈ 'ਚ?
ਇੰਡੀਆ 'ਚ ਨਹੀਂ ਨਹੀਂ ਆਪਾਂ ਇੰਡੀਆ 'ਚ ਕੈਂਪ ਲਾਉਣਾ ਹੀ ਨਹੀਂ, ਮਹਿੰਗਾ ਕੈਂਪ ਹੈ ਭੈਣ ਚੋ।
ਚੰਗਾ ਚੱਲ ਫਿਰ।
ਜਿੱਥੇ ਵੀ ਕਮਰਾ ਲੈਨੇ ਆ ਬਈ, ਹਰਪਾਲ ਕੋਲੇ ਆਈਡੀ ਪ੍ਰੂਫ ਹੈ ਨਹੀਂਗੇ, ਇਹਨੂੰ ਫੋਨ 'ਚੋਂ ਪ੍ਰਿੰਟ ਆਊਟ ਕਢਾਉਣੇ ਪੈਂਦੇ ਹੈਗੇ। ਗਾਂਹ ਨੂੰ ਇਹਦਾ ਮੈਂ ਮੂੰਹ ਕੁੱਟੂੰਗਾ ਜਦੋਂ ਇਹ ਨਾ ਲੈ ਕੇ ਆਇਆ ਨਾਲ। ਪਰ ਤੋਂ ਆ ਕੇ ਬਾਈ ਕਹਿੰਦੇ ਚੋਬਰਾਂ ਨੇ ਫੇਰ ਧਰਮਸ਼ਾਲਾ ਲੱਭ ਲਈ, ਸ਼੍ਰੀ ਅਗਰਵਾਲ ਧਰਮਸ਼ਾਲਾ। ਠੀਕ ਹੈ ਜੀ, ਇੱਥੇ ਸਾਨੂੰ ਕਮਰਾ ਮਿਲਿਆ ਸਾਢੇ ਤਿੰਨ ਸੌ ਰੁਪਏ ਦਾ। ਸਾਡਾ ਆ ਦਿੱਤਾਗਾ ਬੋਰਡ ਜਾਂ ਪਤਾ ਨਹੀਂ ਕੀ ਕਹਿੰਦੇ ਆ, ਲੈ ਜਾਓ ਨਾਲ, ਤੇ ਪਤਾ ਨਹੀਂ ਕਿੰਨੇ ਨੰਬਰ ਕਮਰੇ 'ਚ ਇਹਦੇ ਲਿਖਿਆ ਹੋਇਆਗਾ, ਉੱਥੇ ਵਗ ਜਾਓ ਕਹਿੰਦੇ। ਤੇ ਕੂਲਰ ਲੱਗਿਆ ਹੋਊਗਾ, ਜਾ ਕੇ ਦੇਖਦੇ ਆਂ ਵੀ ਸਾਢੇ ਤਿੰਨ ਸੌ ਚੱਲ ਠੀਕ ਹੈਗਾ। ਜੇ ਹੋਟਲ ਵਗੈਰਾ ਚ ਲੈਂਦੇ ਆ ਤਾਂ ਹਜ਼ਾਰ ਬਾਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ ਕਮਰਾ। ਬੱਤੀ ਨੰਬਰ ਕਮਰਾ ਹੈਗਾ ਜੀ। ਆਹ ਹਰਪਾਲ ਦੇ ਪੜਨ ਵਾਸਤੇ ਟੇਬਲ ਤੇ ਕੁਰਸੀ ਲੱਗਿਆ, ਬੈੱਡ ਲੱਗਿਆਗਾ ਤੇ ਕੂਲਰ ਹੈਗਾ ਉਧਰ, ਅਲਮਾਰੀ 'ਚ ਕੂਲਰ ਹੈਗਾ ਗਾ। ਬਾਕੀ ਦੇਖ ਲਓ, ਅਲਮਾਰੀ ਅਲਮਾਰੀ ਖਾਲੀ ਹੈ।
ਹੋਰ ਬੜੇ ਮੋਹਰਾਂ ਭਰੀਆਂ ਇਹ 'ਚ।
ਜੈਪੁਰ ਤੋਂ ਬਈ ਅਸੀਂ ਇੱਕ ਆ ਲਿਆਂਦਾ ਡੰਡਾ ਜਿਹਾ ਬਲੌਗ ਬਣਾਉਣ ਵਾਸਤੇ, ਤੇ ਇਹ ਸਾਨੂੰ ਡੇਢ ਸੌ ਰੁਪਏ ਦਾ ਦਿੱਤਾ ਗਾ। ਤੇ ਆ ਇਹਦੇ ਨਾਲ ਨਾ ਬਟਨ ਨਾਲ ਇਹ ਬਲੂਟੁੱਥ ਕਨੈਕਟ ਹੋ ਜਾਂਦਾ, ਜਦੋਂ ਇੱਥੋਂ ਕਲਿੱਕ ਕਰਦੇ ਆ ਮਤਲਬ ਫੋਟੋ ਵੀ ਖਿੱਚੀ ਜਾਂਦੀ ਹੈ ਤੇ ਵੀਡੀਓ ਵੀ ਸ਼ੂਟ ਹੋਣ ਲੱਗ ਜਾਂਦੀ ਹੈ। ਤੇ ਵਧੀਆ ਚੀਜ਼ ਲੱਗੀ ਸਾਨੂੰ, ਇਹਦੀ ਲੋੜ ਵੀ ਸੀਗੀ ਵੈਸੇ। ਤੇ ਡੇਢ ਸੌ ਰੁਪਏ ਦਾ ਦਿੱਤਾ। ਇਹਦੇ ਚੋਂ ਆਹ ਸਟਿੱਕ ਜੀ ਲੰਬੀ ਵੀ ਨਿਕਲ ਆਉਂਦੀ ਹੈ, ਵਾਹਵਾ ਲੰਬਾ ਹੋ ਜਾਂਦਾ ਇਹ। ਤੇ ਹੁਣ ਥੋੜ੍ਹਾ ਜਿਹਾ ਬਲੌਗ ਇਹਦੇ ਨਹੀਂ ਉਹ ਕਰਦੇ ਆਂਗੇ, ਬਣਾਉਂਦੇ ਆਂਗੇ। ਲੈ ਬਈ ਆ ਹੁਣ ਡੰਡੇ ਜੀ ਨਾਲ ਅਸੀਂ ਬਲੌਗ ਸਟਾਰਟ ਕੀਤਾਗਾ, ਦੇਖਦੇ ਆ ਕਿਵੇਂ ਲੱਗਦਾਗਾ। ਪਹਿਲਾਂ ਅਸੀਂ ਕਦੇ ਨਹੀਂ, ਮੈਂ ਫੋਨ ਵੈਸੇ ਹੱਥ 'ਚ ਹੀ ਫੜਦਾ ਹੁੰਦਾ ਸਿੱਧਾ, ਤੇ ਐ ਕਦੇ ਨਹੀਂ ਬਣਾਇਆਗਾ ਬਲੌਗ। ਤੇ ਜਿਹੜਾ ਬਾਈ ਸਾਡਾ ਜੈਪੁਰ ਤੋਂ, ਠੀਕ ਆ ਨਾ, ਇੱਥੇ ਹਰਪਾਲ ਕਿੱਥੇ ਆ ਹੁਣ ਆਪਾਂ, ਮੈਂ ਤਾਂ ਉਹਦੀ ਭੁੱਲ ਜਾਂਦਾ, ALWAR. ਜੈਪੁਰ ਤੋਂ ALWAR ਤੱਕ ਦਾ ਜਿਹੜਾ ਰਾਹ ਸੀਗਾ ਡੇਢ ਕਿਲੋਮੀਟਰ ਦਾ ਰਾਹ ਸੀਗਾ ਇਹ ਰਸਤਾ। ਤੇ ਜੇ ਕਿਸੇ ਨੇ ਵਧੀਆ ਵਿਊ ਦੇਖਣਾਗਾ, ਠੀਕ ਹੈ ਨਾ, ਤਾਂ ਉਹ ਆਸੇ-ਪਾਸੇ ਸਿਰਫ ਪਹਾੜੀਆਂ ਹੀ ਸੀਗੀਆਂ, ਤਾਂ ਵਿਊ ਵਧੀਆ ਸੀਗਾ ਮਤਲਬ। ਤੇ ਦਸ ਕੁ ਕਿਲੋਮੀਟਰ ਦਾ ਜਿਹੜਾ ਟੋਟਾ ਸੀਗਾ ਉਹ ਸੀਗਾ ਨਾ ਥੋੜ੍ਹਾ ਖਰਾਬ ਸੀਗਾ, ਸੜਕ ਖਰਾਬ ਸੀਗੀ। ਤੇ ਵੈਸੇ ਐਂ ਲੱਗਦਾ ਸੀ ਆਸੇ-ਪਾਸੇ ਦੇਖ ਕੇ ਜਿਵੇਂ ਆਪਾਂ ਸ਼ਿਮਲੇ ਵਗੈਰਾ 'ਚ ਫਿਰਦੇ ਹੁੰਦੇ ਹਾਂ, ਉਵੇਂ ਪਹਾੜੀਆਂ ਸਾਰਾ ਕੁਛ ਉਵੇਂ ਹੀ ਸੀਗੀ। ਤੇ ਬੜਾ ਵਧੀਆ ਵਿਊ ਸੀਗਾ, ਸੜਕ ਥੋੜ੍ਹੀ ਜਿਹੀ ਖਰਾਬ ਸੀਗੀ। ਤੇ ਜਿਹਦੇ ਵਾਸਤੇ ਅਸੀਂ ਸਪੈਸ਼ਲ ALWAR ਇੱਥੇ ਆਏ ਆਂਗੇ, ਤੇ ਬਈ ਉਹ ਪਿੰਡ ਬੜਾ ਮਗਰ ਰਹਿ ਗਿਆ, ਅੱਸੀ ਕਿਲੋਮੀਟਰ ਮਗਰ ਰਹਿ ਗਿਆ। ਅਸੀਂ ਉਸ ਪਿੰਡ 'ਚ ਕੋਈ ਵੀਡੀਓ ਬਣਾਉਣੀ ਸੀ, ਉੱਥੇ ਕਰਨ ਅਰਜਨ ਫਿਲਮ ਬਣੀ ਹੋਈ ਹੈਗੀ, ਤੇ ਉਹ ਪਿੰਡ ਮਗਰ ਹੀ ਰਹਿ ਗਿਆ। ਸਾਨੂੰ ਇੱਥੇ ਆ ਕੇ ਪਤਾ ਲੱਗਿਆ, ਸਾਨੂੰ ਐ ਸੀ ALWAR ਦੇ ਕਿਤੇ ਆਸੇ-ਪਾਸੇ ਹੈਗਾ, ਤੇ ਹੁਣ ਪਤਾ ਲੱਗਿਆ ਉਹ ਜੈਪੁਰ ਦੇ ਆਸੇ-ਪਾਸੇ ਸੀਗਾ।
ਰੋਟੀ ਬਈ ਅਸੀਂ ਖਾਏ ਤੇ ਹਰਪਾਲ ਤੁਹਾਨੂੰ ਪਤਾ ਹੀ ਆ, ਇਹ ਰੋਟੀਆਂ ਤੇ ਦਾਲ ਮੱਖਣੀ ਨੂੰ ਵੱਧ ਪੈਂਦਾ ਗਾ। ਤੇ ਮੈਂ ਕਿਹਾ ਚੱਲ ਇਹ ਜਦੋਂ ਦਾ ਇੱਥੇ ਅਸੀਂ ਟੂਰ ਤੇ ਆਏ ਆ ਹਨਾ ਬਈ, ਚਾਰ ਪੰਜ ਜਿੰਨੇ ਵੀ ਦਿਨ ਹੋ ਗਏ, ਰੋਟੀਆਂ ਦਾਲ ਮੱਖਣੀ, ਰੋਟੀਆਂ ਦਾਲ ਮੱਖਣੀ, ਬਸ ਇਹੀ ਚੱਲਦਾ ਇਹਦਾ, ਹੋਰ ਕੁਝ ਨਹੀਂ ਹੈਗਾ। ਤੇ ਹੁਣ ਲੱਗਿਆ ਜੀ ਅਸੀਂ ਸੌਣ ਤੇ ਸਵੇਰੇ
ਤੇ ਨਾ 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 ਹੋਰ ਖਾਵਾਂ ਕੀ ਦੱਸੀ?
ਹੋਰ ਕੁਝ ਵੀ ਖਾ ਲਾ, ਇੰਨਾ ਚੀਜ਼ਾਂ ਬਥੇਰੀਆਂ ਚੀਜ਼ਾਂ।
ਕੀ ਕੀ
ਕਦੇ ਤੂੰ ਕੋਈ ਫਲ ਫਰੂਟ ਕਿਹਾ ਗਾ ਵੀ ਆਹ ਖਾ ਲਈਏ?
ਕਿਉਂ ਖਾਵਾਂ?
ਆਹੋ ਮੋਟਾ ਹੋ ਜਾਏਗਾ ਤੂੰ।
ਮੋਟਾ ਹੋ ਜਾਊਗਾ।
ਕ- ਹਾਂ, ਕਦੇ ਹੋਰ ਚੀਜ਼ ਦਾ ਨਾਂ ਲਿਆ ਗਾ ਤੂੰ? ਕਦੇ ਆਈਸਕ੍ਰੀਮ ਦਾ ਹੀ ਨਾਂ ਲਿਆ ਹੋਵੇ ਯਾਰ, ਹੋਰ ਛੱਡ ਤੂੰ।
ਕੀ ਕਰਨਾ ਆਈਸਕ੍ਰੀਮ ਖਾ ਕੇ ਦੱਸੀ ਮੈਨੂੰ?
ਕਰਨਾ ਹੋਵੇ ਨਾ ਕਰਨਾ ਹੋਵੇ,
ਕਰਨਾ ਕੀ ਹੈ? ਢਿੱਡ ਭਰ ਜਾਂਦਾ ਹੈ ਆਈਸਕ੍ਰੀਮ ਨਾਲ।
ਜੇ ਢਿੱਡ ਭਰੇ ਨਾ ਭਰਨ ਦੀ ਗੱਲ ਨਹੀਂ ਹੈਗੀ।
ਹਾਂ,
ਤੂੰ ਕਹਿੰਦਾ ਰੋਟੀਆਂ ਦਾਲ ਦਾਲ ਮੱਖਣੀ, ਬਸ ਦਾਲ ਮੱਖਣੀ। ਉੱਥੇ ਵੀ ਢਾਬੇ ਤੇ ਤੂੰ ਜ- ਜਦੋਂ ਜਾਂਦੇ ਆਪਾਂ ਦੇਸ਼ ਕੋਲੇ, ਉਦੋਂ ਵੀ ਦਾਲ ਮੱਖਣੀ। ਹੋਰ ਤੈਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੁਝ ਹੋਰ ਵੀ ਸਬਜ਼ੀਆਂ ਹੁੰਦੀਆਂ, ਕੁਝ ਹੋਰ ਮੰਗ ਲਿਆ ਕਰ ਬਈ।
ਮੈਨੂੰ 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 ਸਵਾਦ ਲੱਗਦੀ ਹੈ।
ਤੈਨੂੰ ਸਵਾਦ ਲੱਗਦੀ ਹੈਗੀ।
ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੀ ਦਾਲ ਮੱਖਣੀ ਨੂੰ ਮੰਦਾ ਨਾ ਬੋਲੀ।
ਆਉਂ ਦਾ ਕੰਮ ਨਹੀਂ ਆਇਆ, ਤੇਰੇ ਨਾ ਪੈ ਜਾਣੇ। ਹੁਣ ਲੱਗਿਆ ਜੀ ਅਸੀਂ ਸੌਣ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਵੇਰੇ ਨਿਕਲਣਾ ਅਸੀਂ ਇੱਥੋਂ ਬਠਿੰਡੇ ਨੂੰ ਤੇ ਪਿੰਡ ਪਹੁੰਚਦੇ ਆਂ ਫਿਰ ਬਈ। ਕੰਮ ਵਾਲੇ ਵੀ ਉਡੀਕੀ ਜਾਂਦੇ ਆ, ਜਾਣਾ ਹੀ ਪਊ ਕੰਮ ਤੇ ਦਿਹਾੜੀ ਤੇ। ਹਰਪਾਲ ਜੀ ਲੱਗ ਜੂ। ਸਤਿ ਸ੍ਰੀ ਅਕਾਲ ਜੀ।